ਪੈਸਾ ਲੁਕਾਉਣਾ ਸਿੱਖੋ, ਦਿਖਾਉਣਾ ਨਹੀਂ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖੋ, ਹਰ ਕੋਈ ਆਪਣਾ ਸਭ ਕੁਝ ਦਿਖਾਉਣ ਦੇ ਵਿੱਚ ਲੱਗਿਆ ਹੋਇਆ। ਮਹਿੰਗੀਆਂ ਕਾਰਾਂ ਦੀਆਂ ਚਾਬੀਆਂ, ਵੱਡੇ ਵੱਡੇ ਘਰਾਂ ਦੀਆਂ ਫੋਟੋਆਂ ਅਤੇ ਬ੍ਰਾਂਡਡ ਕੱਪੜਿਆਂ ਦੀਆਂ ਸੈਲਫੀਆਂ। ਪਰ ਕੀ ਤੁਸੀਂ ਕਦੇ ਸੋਚਿਆ ਕਿ ਇਹ ਦਿਖਾਵੇ ਵਾਲੀ ਅਮੀਰੀ ਕਿੰਨੀ ਕੁ ਸੱਚੀ ਆ? ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਇਨਸਾਨ ਅਸਲ ਦੇ ਵਿੱਚ ਅਮੀਰ ਹੁੰਦਾ, ਉਹ ਕਦੇ ਵੀ ਇਹ ਸਭ ਦਿਖਾਉਂਦਾ ਨਹੀਂ। ਉਸ ਦੀ ਤਾਕਤ ਉਸ ਦੇ ਬੈਂਕ ਬੈਲੈਂਸ ਦੇ ਵਿੱਚ ਲੁਕੀ ਹੋਈ ਹੁੰਦੀ ਆ, ਨਾ ਕਿ ਉਸ ਦੇ ਸੋਸ਼ਲ ਮੀਡੀਆ ਪ੍ਰੋਫਾਈਲ ਤੇ। ਮੇਰਾ ਸਵਾਲ ਸਿੱਧਾ, ਤੁਸੀਂ ਉਸ ਇਨਸਾਨ ਨੂੰ ਜ਼ਿਆਦਾ ਸਫਲ ਮੰਨੋਗੇ ਜਿਸ ਨੇ ਸਾਰਾ ਪੈਸਾ ਮਹਿੰਗੀਆਂ ਚੀਜ਼ਾਂ ਤੇ ਖਰਚ ਕਰ ਦਿੱਤਾ, ਜਾਂ ਉਸ ਨੂੰ ਜਿਸ ਨੇ ਚੁੱਪਚਾਪ ਨਿਵੇਸ਼ ਕਰਕੇ ਆਪਣੀਆਂ ਪੀੜ੍ਹੀਆਂ ਨੂੰ ਸੁਰੱਖਿਅਤ ਕਰ ਲਿਆ? ਅੱਜ ਅਸੀਂ ਇਸੇ ਅਮੀਰੀ ਬਾਰੇ ਗੱਲ ਕਰਾਂਗੇ ਅਤੇ ਸਿੱਖਾਂਗੇ ਕਿ ਪੈਸਾ ਲੁਕਾਉਣਾ ਸਿੱਖੋ, ਦਿਖਾਉਣਾ ਨਹੀਂ ਦਾ ਅਸਲ ਮਤਲਬ ਕੀ ਆ। ਇਹ ਵੀਡੀਓ ਤੁਹਾਡੇ ਪੈਸੇ ਪ੍ਰਤੀ ਸੋਚ ਬਦਲ ਦੇਊਗੀ। ਆਓ ਸ਼ੁਰੂ ਕਰੀਏ। ਹੁਣ ਗੱਲ ਕਰਦੇ ਹਾਂ ਕਿ ਲੋਕ ਪੈਸਾ ਲੁਕਾਉਣ ਦੀ ਬਜਾਏ ਦਿਖਾਉਂਦੇ ਕਿਉਂ ਨੇ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਸੋਸ਼ਲ ਪ੍ਰੈਸ਼ਰ ਅਤੇ ਨਕਲੀ ਦਬਾਅ। ਸਾਨੂੰ ਲੱਗਦਾ ਕਿ ਜਦੋਂ ਤੱਕ ਅਸੀਂ ਨਵੀਂ ਕਾਰ, ਮਹਿੰਗਾ ਫੋਨ ਜਾਂ ਵੱਡਾ ਘਰ ਨਹੀਂ ਦਿਖਾਉਂਦੇ, ਉਦੋਂ ਤੱਕ ਲੋਕ ਸਾਨੂੰ ਸਫਲ ਨਹੀਂ ਮੰਨਣਗੇ। ਇਸੇ ਦਬਾਅ ਦੇ ਵਿੱਚ ਆ ਕੇ ਅਸੀਂ ਉਹ ਚੀਜ਼ਾਂ ਵੀ ਖਰੀਦ ਲੈਂਦੇ ਆ ਜਿਨ੍ਹਾਂ ਦੀ ਸਾਨੂੰ ਅਸਲ ਦੇ ਵਿੱਚ ਜ਼ਰੂਰਤ ਵੀ ਨਹੀਂ ਹੁੰਦੀ, ਸਿਰਫ ਉਹਨਾਂ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਜਿਨ੍ਹਾਂ ਦੀ ਸਾਨੂੰ ਪਰਵਾਹ ਵੀ ਨਹੀਂ ਹੁੰਦੀ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਜਿਹੜੇ ਲੋਕ ਜ਼ਿਆਦਾ ਦਿਖਾਵਾ ਕਰਦੇ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਕਰਜ਼ੇ ਦੇ ਜਾਲ ਦੇ ਵਿੱਚ ਫਸੇ ਹੋਏ ਹੁੰਦੇ ਨੇ। ਇਸ ਨੂੰ ਅੰਗਰੇਜ਼ੀ ਦੇ ਵਿੱਚ "Keeping up with the Joneses" ਵੀ ਕਹਿੰਦੇ ਨੇ, ਭਾਵ ਦੂਜਿਆਂ ਦੀ ਬਰਾਬਰੀ ਕਰਨ ਦੀ ਕੋਸ਼ਿਸ਼। ਉਹ ਲੋਕ ਆਪਣੇ ਭਵਿੱਖ ਦੀ ਕਮਾਈ ਨੂੰ ਅੱਜ ਦੇ ਦਿਖਾਵੇ ਤੇ ਖਰਚ ਕਰ ਦਿੰਦੇ ਨੇ। ਉਹ ਸਿਰਫ ਇੱਕ ਲਿਸ਼ਕ ਪੁਸ਼ਕ ਵਾਲੀ ਜ਼ਿੰਦਗੀ ਦਾ ਡਰਾਮਾ ਕਰ ਰਹੇ ਹੁੰਦੇ ਨੇ। ਮਹਿੰਗੀਆਂ ਚੀਜ਼ਾਂ ਖਰੀਦਣ ਨਾਲ ਤੁਹਾਡੀ ਨੈਟਵਰਥ ਘਟ ਜਾਂਦੀ ਆ, ਪਰ ਦਿਖਾਵਾ ਕਰਨ ਨਾਲ ਤੁਹਾਨੂੰ ਲੱਗਦਾ ਕਿ ਤੁਸੀਂ ਅਮੀਰ ਹੋ। ਯਾਦ ਰੱਖੋ, ਤੁਸੀਂ ਜਿੰਨਾ ਜ਼ਿਆਦਾ ਪੈਸਾ ਦਿਖਾਵਾ ਕਰਨ ਤੇ ਖਰਚ ਕਰੋਗੇ, ਓਨਾ ਹੀ ਘੱਟ ਪੈਸਾ ਤੁਸੀਂ ਅਮੀਰ ਬਣਨ ਲਈ ਬਚਾ ਪਾਓਗੇ। ਦਿਖਾਵਾ ਤੁਹਾਨੂੰ ਖੁਸ਼ੀ ਨਹੀਂ, ਸਗੋਂ ਹੋਰ ਕਰਜ਼ੇ ਅਤੇ ਤਣਾਅ ਵੱਲ ਲੈ ਕੇ ਜਾਂਦਾ। ਹੁਣ ਗੱਲ ਕਰਦੇ ਹਾਂ ਉਸ ਇਨਸਾਨ ਦੀ ਜੋ ਸਾਨੂੰ ਸਿਖਾਉਂਦਾ ਕਿ ਅਸਲੀ ਅਮੀਰੀ ਕੀ ਹੁੰਦੀ ਆ ਅਤੇ ਇਸ ਨੂੰ ਕਿਵੇਂ ਲੁਕਾਉਣਾ। ਮੈਂ ਗੱਲ ਕਰ ਰਿਹਾ ਦੁਨੀਆ ਦੇ ਸਭ ਤੋਂ ਸਫਲ ਨਿਵੇਸ਼ਕ ਵਿੱਚੋਂ ਇੱਕ ਵਾਰਨ ਬਫੇਟ ਦੀ। ਵਾਰਨ ਬਫੇਟ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੀ ਲਿਸਟ ਦੇ ਵਿੱਚੋਂ ਆਉਂਦੇ ਨੇ, ਪਰ ਉਹਨਾਂ ਨੂੰ ਦੇਖ ਕੇ ਤੁਹਾਨੂੰ ਕਦੇ ਨਹੀਂ ਲੱਗੂਗਾ ਕਿ ਉਹ ਕਿੰਨੇ ਪੈਸੇ ਦੇ ਮਾਲਕ ਨੇ। ਉਹ ਅੱਜ ਵੀ ਓਮਾਹਾ ਦੇ ਵਿੱਚ ਉਸੇ ਛੋਟੇ ਅਤੇ ਪੁਰਾਣੇ ਘਰ ਦੇ ਵਿੱਚ ਰਹਿੰਦੇ ਨੇ ਜੋ ਉਹਨਾਂ ਨੇ ਉੱਨੀ ਸੌ ਅਠਵੰਜਾ ਦੇ ਵਿੱਚ ਸਿਰਫ ਇਕੱਤੀ ਹਜ਼ਾਰ ਪੰਜ ਸੌ ਡਾਲਰ ਦੇ ਵਿੱਚ ਖਰੀਦਿਆ ਸੀ। ਸੋਚੋ, ਅੱਜ ਉਹ ਅਰਬਾਂ ਦੇ ਮਾਲਕ ਨੇ, ਪਰ ਉਹਨਾਂ ਨੇ ਕਦੇ ਵੀ ਆਪਣੇ ਆਪ ਨੂੰ ਦਿਖਾਉਣ ਲਈ ਲਗਜ਼ਰੀ ਮਹਿਲ ਨਹੀਂ ਖਰੀਦਿਆ। ਉਹ ਅੱਜ ਵੀ ਬਹੁਤ ਸਾਦਾ ਭੋਜਨ ਖਾਂਦੇ ਨੇ ਅਤੇ ਅੱਜ ਵੀ ਆਪਣੇ ਰੋਜ਼ਾਨਾ ਦੇ ਰੁਟੀਨ ਦੇ ਕੰਮ ਖੁਦ ਕਰਨਾ ਪਸੰਦ ਕਰਦੇ ਨੇ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਤੁਹਾਡੇ ਕੋਲ ਚੰਗੇ ਦੋਸਤ ਅਤੇ ਖੁਸ਼ੀ ਆ, ਤੁਹਾਨੂੰ ਮਹਿੰਗੀਆਂ ਚੀਜ਼ਾਂ ਖਰੀਦਣ ਦੀ ਲੋੜ ਨਹੀਂ। ਵਾਰਨ ਬਫੇਟ ਦਾ ਫਲਸਫਾ ਬਹੁਤ ਸਾਫ਼ ਆ: ਜੇਕਰ ਤੁਸੀਂ ਉਹ ਚੀਜ਼ਾਂ ਖਰੀਦਦੇ ਹੋ ਜਿਨ੍ਹਾਂ ਦੀ ਤੁਹਾਨੂੰ ਲੋੜ ਨਹੀਂ, ਤਾਂ ਜਲਦ ਹੀ ਤੁਹਾਨੂੰ ਉਹ ਚੀਜ਼ਾਂ ਵੇਚਣੀਆਂ ਪੈਣਗੀਆਂ ਜਿਨ੍ਹਾਂ ਦੀ ਤੁਹਾਨੂੰ ਲੋੜ ਹੈ। ਉਹ ਆਪਣਾ ਪੈਸਾ ਮਹਿੰਗੀਆਂ ਕਾਰਾਂ ਜਾਂ ਜੈਟਾਂ ਤੇ ਖਰਚ ਨਹੀਂ ਕਰਦੇ, ਸਗੋਂ ਕੰਪਨੀਆਂ ਦੇ ਸ਼ੇਅਰਾਂ ਦੇ ਵਿੱਚ ਨਿਵੇਸ਼ ਕਰਦੇ ਨੇ।
ਜੋ ਉਹਨਾਂ ਨੂੰ ਹੋਰ ਪੈਸਾ ਕਮਾ ਕੇ ਦਿੰਦੇ ਨੇ। ਇਹ ਆ ਪੈਸਾ ਲੁਕਾਉਣਾ। ਉਹ ਆਪਣੀ ਜ਼ਿੰਦਗੀ ਨੂੰ ਆਰਾਮ ਨਾਲ ਜੀ ਰਹੇ ਨੇ, ਕਿਉਂਕਿ ਉਹਨਾਂ ਨੂੰ ਕਿਸੇ ਨੂੰ ਵੀ ਕੁਝ ਵੀ ਸਾਬਤ ਕਰਨ ਦੀ ਲੋੜ ਨਹੀਂ ਹੈ। ਇਸ ਲਈ ਸਿੱਖੋ, ਅਸਲੀ ਤਾਕਤ ਅਤੇ ਅਮੀਰੀ ਦਿਖਾਵੇ ਦੇ ਵਿੱਚ ਨਹੀਂ, ਬਲਕਿ ਗੁਪਤ ਨਿਵੇਸ਼ ਅਤੇ ਸਾਦੀ ਜੀਵਨ ਸ਼ੈਲੀ ਦੇ ਵਿੱਚ ਆ। ਜਦੋਂ ਤੁਸੀਂ ਦਿਖਾਵਾ ਬੰਦ ਕਰ ਦਿੰਦੇ ਹੋ ਤਾਂ ਤੁਹਾਡੀ ਅਮੀਰੀ ਵਧਣਾ ਸ਼ੁਰੂ ਹੋ ਜਾਂਦੀ ਆ। ਹੁਣ ਅਸੀਂ ਗੱਲ ਕਰਾਂਗੇ ਕਿ ਅਸਲ ਦੇ ਵਿੱਚ ਪੈਸਾ ਲੁਕਾਉਣਾ ਕਿਵੇਂ ਆ। ਇਹ ਕੋਈ ਜਾਦੂ ਨਹੀਂ, ਸਗੋਂ ਸਹੀ ਵਿੱਤੀ ਆਦਤਾਂ ਦਾ ਨਾਮ ਹੈ। ਇਸ ਦੇ ਵਿੱਚ ਤਿੰਨ ਬਹੁਤ ਹੀ ਸੌਖੇ ਨਿਯਮ ਨੇ ਜੋ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਗੇ। ਨਿਯਮ ਨੰਬਰ ਪਹਿਲਾ, ਜ਼ਰੂਰਤ ਅਤੇ ਚਾਹਤ ਦੇ ਵਿੱਚ ਫਰਕ ਕਰੋ। ਸਭ ਤੋਂ ਪਹਿਲਾ ਕਦਮ ਇਹ ਸਮਝਣਾ ਕਿ ਕੀ ਜ਼ਰੂਰਤ ਆ ਤੇ ਕੀ ਚਾਹਤ ਆ। ਜ਼ਿਆਦਾਤਰ ਲੋਕ ਦਿਖਾਵੇ ਲਈ ਆਪਣੀ ਸਾਰੀ ਕਮਾਈ ਚਾਹਤਾਂ ਪੂਰੀਆਂ ਕਰਨ ਦੇ ਵਿੱਚ ਲਗਾ ਦਿੰਦੇ ਨੇ। ਜਦੋਂ ਤੁਸੀਂ ਕੋਈ ਵੀ ਚੀਜ਼ ਖਰੀਦਣ ਲੱਗੋ ਤਾਂ ਆਪਣੇ ਆਪ ਨੂੰ ਇੱਕ ਸਵਾਲ ਪੁੱਛੋ ਕਿ ਇਹ ਮੇਰੀ ਜ਼ਿੰਦਗੀ ਨੂੰ ਅਸਲ ਦੇ ਵਿੱਚ ਬਿਹਤਰ ਬਣਾਊਗੀ ਜਾਂ ਸਿਰਫ ਇੱਕ ਹਫ਼ਤੇ ਲਈ ਚੰਗਾ ਮਹਿਸੂਸ ਕਰਵਾਊਗੀ? ਜੇ ਇਹ ਸਿਰਫ ਦਿਖਾਵੇ ਲਈ ਆ ਤਾਂ ਉਹ ਪੈਸਾ ਖਰਚ ਕਰਨ ਦੀ ਬਜਾਏ ਬਚਾਓ ਅਤੇ ਨਿਵੇਸ਼ ਕਰੋ। ਅਸਲੀ ਅਮੀਰ ਲੋਕ ਪਹਿਲਾਂ ਨਿਵੇਸ਼ ਕਰਦੇ ਨੇ, ਫਿਰ ਬਚੇ ਹੋਏ ਪੈਸੇ ਨਾਲ ਖਰਚ ਕਰਦੇ ਨੇ। ਨਿਯਮ ਨੰਬਰ ਦੋ, ਕਰਜ਼ਾ ਨਹੀਂ, ਐਸੈਟ ਬਣਾਓ। ਦੂਜਾ ਨਿਯਮ ਆ ਕਿ ਤੁਸੀਂ ਉਹ ਚੀਜ਼ਾਂ ਖਰੀਦੋ ਜੋ ਤੁਹਾਨੂੰ ਹੋਰ ਪੈਸਾ ਬਣਾ ਕੇ ਦੇਣ। ਇਹਨਾਂ ਨੂੰ ਐਸੈਟ ਕਿਹਾ ਜਾਂਦਾ। ਜੋ ਤੁਸੀਂ ਲਗਜ਼ਰੀ ਕਾਰ ਖਰੀਦਦੇ ਹੋ ਤਾਂ ਉਸ ਦੀ ਕੀਮਤ ਹਰ ਸਾਲ ਘਟ ਜਾਂਦੀ ਆ, ਇਹ ਤੁਹਾਡੀ ਜ਼ਿੰਮੇਵਾਰੀ ਆ। ਪਰ ਜੋ ਤੁਸੀਂ ਕੋਈ ਅਜਿਹੀ ਜਾਇਦਾਦ ਜਾਂ ਮਿਊਚੁਅਲ ਫੰਡ ਦੇ ਵਿੱਚ ਨਿਵੇਸ਼ ਕਰਦੇ ਹੋ ਜਿਸ ਦੀ ਕੀਮਤ ਸਮੇਂ ਦੇ ਨਾਲ ਵੱਧਦੀ ਆ, ਤਾਂ ਇਹ ਤੁਹਾਡਾ ਐਸੈਟ ਬਣ ਜਾਂਦਾ। ਖਾਮੋਸ਼ੀ ਅਮੀਰੀ ਦਾ ਰਾਜ ਇਹੀ ਆ। ਆਪਣੀ ਮਿਹਨਤ ਦੀ ਕਮਾਈ ਨੂੰ ਵਧਣ ਦਾ ਮੌਕਾ ਦਿਓ, ਦਿਖਾਵੇ ਤੇ ਪੈਸਾ ਲਾਉਣ ਦੀ ਬਜਾਏ ਅਜਿਹੀ ਥਾਂ ਤੇ ਲਗਾਓ ਜਿੱਥੇ ਇਹ ਚੁੱਪਚਾਪ ਤੁਹਾਡੇ ਲਈ ਕੰਮ ਕਰੇ। ਨਿਯਮ ਨੰਬਰ ਤਿੰਨ, ਆਪਣੀ ਕਮਾਈ ਨੂੰ ਗੁਪਤ ਰੱਖੋ। ਤੀਜਾ ਅਤੇ ਸਭ ਤੋਂ ਮਹੱਤਵਪੂਰਨ ਨਿਯਮ ਆ ਸੀਕ੍ਰੇਸੀ। ਆਪਣੀ ਤਨਖਾਹ, ਆਪਣੀ ਬਚਤ ਅਤੇ ਆਪਣੀ ਇਨਵੈਸਟਮੈਂਟ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਆ। ਜਦੋਂ ਤੁਸੀਂ ਆਪਣੇ ਪੈਸੇ ਨੂੰ ਲੁਕਾਉਣੇ ਹੋ ਤਾਂ ਦੋ ਵੱਡੇ ਫਾਇਦੇ ਹੁੰਦੇ ਨੇ। ਪਹਿਲਾ, ਤੁਹਾਨੂੰ ਬੇਲੋੜੇ ਖਰਚੇ ਜਾਂ ਪਾਰਟੀਆਂ ਤੇ ਪੈਸਾ ਉਡਾਉਣ ਦਾ ਸਮਾਜਿਕ ਦਬਾਅ ਨਹੀਂ ਆਉਂਦਾ। ਦੂਜਾ, ਲੋਕ ਤੁਹਾਡੇ ਤੋਂ ਮਦਦ ਦੀ ਮੰਗ ਨਹੀਂ ਕਰਦੇ। ਯਾਦ ਰੱਖੋ, ਸ਼ੋਰ ਹਮੇਸ਼ਾ ਖਾਲੀ ਭਾਂਡੇ ਪਾਉਂਦੇ ਨੇ। ਜੇਕਰ ਤੁਸੀਂ ਚੁੱਪਚਾਪ ਕੰਮ ਕਰਦੇ ਰਹੋਗੇ ਤਾਂ ਇੱਕ ਦਿਨ ਤੁਹਾਡੀ ਅਮੀਰੀ ਦਾ ਨਤੀਜਾ ਖੁਦ ਹੀ ਬੋਲ ਦੇਊਗਾ। ਤਾਂ ਦੋਸਤੋ, ਅੱਜ ਅਸੀਂ ਸਿੱਖਿਆ ਕਿ ਅਸਲ ਅਮੀਰੀ ਸੋਸ਼ਲ ਮੀਡੀਆ ਤੇ ਨਹੀਂ, ਸਗੋਂ ਤੁਹਾਡੇ ਬੈਂਕ ਅਕਾਊਂਟ ਅਤੇ ਤੁਹਾਡੇ ਨਿਵੇਸ਼ ਦੇ ਵਿੱਚ ਲੁਕੀ ਹੋਈ ਹੁੰਦੀ ਆ। ਸਾਡਾ ਮੁੱਖ ਸੰਦੇਸ਼ ਸਾਫ਼ ਆ, ਸਫਲਤਾ ਦਾ ਮਤਲਬ ਮਹਿੰਗੀ ਚੀਜ਼ ਖਰੀਦਣ ਦੀ ਤਾਕਤ ਰੱਖਣਾ, ਨਾ ਕਿ ਉਸ ਨੂੰ ਖਰੀਦ ਕੇ ਹਰ ਕਿਸੇ ਨੂੰ ਦਿਖਾਉਣਾ। ਅਸਲੀ ਤਾਕਤ ਤੁਹਾਡੇ ਨੈਟਵਰਥ ਦੇ ਵਿੱਚ ਆ, ਨਾ ਕਿ ਸਿਰਫ ਤੁਹਾਡੀ ਸੈਲਫੀ ਦੇ ਵਿੱਚ। ਹੁਣ ਸਮਾਂ ਹੈ ਕਿ ਤੁਸੀਂ ਆਪਣੀ ਅਮੀਰੀ ਨੂੰ ਸ਼ੋਰ ਨਾਲ ਨਹੀਂ, ਬਲਕਿ ਸ਼ਾਂਤੀ ਨਾਲ ਵਧਾਓ। ਆਪਣੀ ਕਾਰ ਨੂੰ ਅਪਡੇਟ ਕਰਨ ਦੀ ਬਜਾਏ ਆਪਣੇ ਬੈਂਕ ਅਕਾਊਂਟ ਨੂੰ ਅਪਡੇਟ ਕਰੋ। ਅੱਜ ਤੋਂ ਇੱਕ ਫੈਸਲਾ ਲਓ ਕਿ ਤੁਸੀਂ ਕਿਸੇ ਨੂੰ ਦਿਖਾਉਣ ਲਈ ਕੋਈ ਵੀ ਫਾਲਤੂ ਖਰਚਾ ਨਹੀਂ ਕਰੋਗੇ। ਦਿਖਾਵਾ ਛੱਡੋ ਅਤੇ ਨਿਵੇਸ਼ ਕਰਨਾ ਸ਼ੁਰੂ ਕਰੋ। ਹੁਣ ਸਮਾਂ ਹੈ ਕਾਰਵਾਈ ਕਰਨ ਦਾ। ਮੈਨੂੰ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਅੱਜ ਇਸ ਵੀਡੀਓ ਤੋਂ ਕਿਹੜਾ ਨਿਯਮ ਸਿੱਖਿਆ ਅਤੇ ਤੁਸੀਂ ਸਭ ਤੋਂ ਪਹਿਲਾਂ ਕਿਹੜੀ ਚੀਜ਼ ਤੇ ਫਾਲਤੂ ਖਰਚਾ ਕਰਨਾ ਬੰਦ ਕਰੋਗੇ। ਤੁਹਾਡਾ ਇੱਕ ਕਮੈਂਟ ਹੋਰ ਲੋਕਾਂ ਨੂੰ ਵੀ ਪ੍ਰੇਰਿਤ ਕਰ ਸਕਦਾ। ਜੇਕਰ ਤੁਹਾਨੂੰ ਲੱਗਿਆ ਕਿ ਇਸ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਕਿਸੇ ਹੋਰ ਲਈ ਵੀ ਫਾਇਦੇਮੰਦ ਹੋ ਸਕਦੀ ਆ, ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਦੇ ਨਾਲ ਸ਼ੇਅਰ ਜ਼ਰੂਰ ਕਰੋ। ਅਜਿਹੀਆਂ ਹੋਰ ਜ਼ਰੂਰੀ ਵਿੱਤੀ ਗੱਲਾਂ ਸਿੱਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਕੋਈ ਵੀ ਕੀਮਤੀ ਜਾਣਕਾਰੀ ਮਿਸ ਨਾ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਆਪਣਾ ਧਿਆਨ ਰੱਖੋ, ਖਾਮੋਸ਼ੀ ਦੇ ਨਾਲ ਅਮੀਰ ਬਣੋ। ਧੰਨਵਾਦ।